ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਆਰ ਐਮ ਵਲੌਗ ਦੇ ਵਿੱਚ। ਹੋਰ ਜੀ ਕੀ ਹਾਲ ਚਾਲ ਆ? ਤੇ ਅੱਜ ਸਾਡੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ ਬਿੱਟੂ ਦੇ ਘਰੋਂ, ਤੇ ਅੱਜ ਸਾਡਾ ਜੀ ਕੰਮ ਹੋ ਰਿਹਾ ਜੀ ਸਮਾਪਤ। ਤੇ ਇਹਦੇ ਵਿੱਚ ਆਪਾਂ ਸਾਰਾ ਪੋਰਚ ਵਗੈਰਾ ਦੋ ਬਾਈ ਚਾਰ ਦੀ ਟਾਇਲ ਅੰਦਰਲੀ ਟੋਟਲ ਇਹ ਆਪਾਂ ਸਾਰੀ ਨਿਬੇੜਤੀ ਸੀਗੀ। ਅੱਜ ਪ੍ਰੋਕਸੀ ਦਾ ਟਾਈਮ, ਮਾੜਾ ਮੋਟਾ ਕੋਈ ਪੌੜੀਆਂ ਤੇ ਸਕਰਟਿੰਗ ਲਾਉਣੀ ਆ ਤੇ ਥੋੜਾ ਮੋਟਾ ਸਾਡਾ ਕੰਮ ਰਹਿ ਗਿਆ, ਜੋ ਅਸੀਂ ਅੱਜ ਸਾਰਾ ਫਿਨਿਸ਼ ਕਰ ਦਿਆਂਗੇ ਤੇ ਅੱਜ ਇੱਥੋਂ ਕਰ ਦਾਂਗੇ ਸਮਾਪਤੀ। ਤੇ ਇਸ ਤੋਂ ਬਾਅਦ ਫਿਰ ਆਪਾਂ ਕੋਈ ਹੋਰ ਨਵਾਂ ਕੰਮ ਚਲਾਵਾਂਗੇ, ਉਹ ਤੁਹਾਨੂੰ ਫਿਰ ਆਪਾਂ ਹੋਰ ਨਵੇਂ ਵਲੌਗ 'ਚ ਦਿਖਾਵਾਂਗੇ ਨਾ। ਤੇ ਇਹਦੇ ਵਿੱਚ ਤੁਸੀਂ ਦੇਖੋ ਵੀ ਰਸੋਈ ਨੱਕੀ, ਦੋ ਬਾਈ ਚਾਰ ਦੀ ਜਿਹੜੀ ਸਾਡੀ ਟਾਇਲ ਹੈ ਇਹ ਸਾਰੀ ਨੱਕੀ, ਸਾਰੇ ਰੂਮ ਨੱਕੀ, ਸਾਰਾ ਆਲਵੇਜ਼ ਨੱਕੀ, ਸਾਡਾ ਵਾਸ਼ਰੂਮ ਸਾਰਾ ਕੰਪਲੀਟ ਹੋ ਚੁੱਕਿਆ ਜੀ ਸਾਰਾ। ਤੇ ਇਹਦੇ ਵਿੱਚ ਬਸ ਤੁਸੀਂ ਦੇਖੋਗੇ ਇਕੱਲੀ ਇੱਕ ਪੌੜੀ ਦੀ ਸਕਰਟਿੰਗ ਰਹਿ ਗਈ ਤੇ ਜਾਂ ਮਾੜੇ ਮੋਟੇ ਤੁਸੀਂ ਸਕਰਟਿੰਗ ਦੇ ਟੋਟੇ ਜਿਹੜੇ ਆਪਣੇ ਲੱਗਣ ਵਾਲੇ ਆ ਤੁਸੀਂ ਇਹ ਦੇਖ ਰਹੇ ਹੋ। ਤੇ ਇਧਰ ਪਰਸਨ ਮਸਾਲਾ ਬਣਾ ਰਿਹਾ ਸੀਗਾ ਤੇ ਕੰਮ ਸਾਡਾ ਹੋਣ ਲੱਗਿਆ ਸੀ ਸਟਾਰਟ। ਤੇ ਇਸ ਤੋਂ ਬਾਅਦ ਜੀ ਆਪਾਂ ਆਹ ਜਿਹੜਾ ਵਾਸ਼ਰੂਮ 'ਚ ਗੋਲਾ ਗ੍ਰਾਈਂਡ ਕਰਨ ਵਾਲਾ ਪਿਆ ਸੀਗਾ ਤੇ ਮੈਂ ਇਹ ਕਰਨ ਲੱਗਿਆ ਸੀਗਾ, ਤੇ ਬਸ ਆਹ ਇਕੱਲਾ ਹੀ ਰਹਿ ਗਿਆ ਸੀ, ਇੱਕ ਬਾਹਰਲਾ ਗੋਲਾ ਰਹਿ ਗਿਆ ਸੀਗਾ। ਤਕਰੀਬਨ ਬਾਕੀ ਸਾਰਾ ਤੋਂ ਕੰਮ ਕੰਪਲੀਟ ਆ। ਸਾਡੇ YouTube channel R M Vlogs YouTube channel ਸਾਡਾ ਸਬਸਕ੍ਰਾਈਬ ਕਰਿਓ ਜੀ, ਤੇ ਸਾਡਾ ਫੇਸਬੁੱਕ ਪੇਜ ਵੀ ਆਰ ਐਮ ਵਲੌਗ ਆ, ਉਹ ਵੀ ਫੋਲੋ ਕਰ ਲਿਓ। ਤੇ ਸਾਡੇ ਵੀਰ ਨੂੰ ਲਾਈਕ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੁਹਾਨੂੰ ਕਿਵੇਂ ਲੱਗਦੀਆਂ। ਜੇ ਕੋਈ ਕਮੀ ਪੇਸ਼ੀ ਹੁੰਦੀ ਸਾਨੂੰ ਉਹ ਵੀ ਦੱਸਿਆ ਕਰੋ ਤਾਂ ਜੋ ਅਸੀਂ ਦੂਰ ਕਰ ਸਕੀਏ। ਤੇ ਇੱਧਰ ਗੁਰਜੰਟ ਸਿੰਘ ਵੀ ਆਪਣਾ ਚਲਾ ਰਿਹਾ ਸੀ ਕੰਮ ਧੰਦਾ ਪੂਰਾ। ਇੱਧਰ ਇਹ ਸਾਰਾ ਸਕਰਟਿੰਗ ਜਿੰਨੀ ਵੀ ਤੁਸੀਂ ਲੱਗੀ ਦੇਖ ਰਹੇ ਹੋ, ਇਹ ਸਾਰੀ ਗੁਰਜੰਟ ਨੇ ਲਾਈ ਆ। ਇਸ ਤੋਂ ਬਾਅਦ ਫਿਰ ਮੈਨੂੰ ਆ ਗਈ ਸੀ ਕਾਲ, ਸਾਡੇ ਘਰਾਂ ਵੱਲੀ ਦੋ ਗਲੀਆਂ ਬਣਨ ਜਾ ਰਹੀਆਂ ਤੇ ਉਹਦੇ ਬਾਰੇ ਰਾਏ ਕਰਨ ਵਾਸਤੇ ਜਿਹੜਾ ਸਾਡੇ ਜੈਤੋ ਦੇ ਇੱਕ ਮੇਨ ਠੇਕੇਦਾਰ ਆ ਉਹ ਇੱਥੇ ਆ ਗਿਆ ਸੀਗਾ। ਤੇ ਬਟ ਮੈਨੂੰ ਸਰਬਜੀਤ ਕਹਿ ਰਹੀ ਸੀ ਵੀ ਭਾਈ ਜਾ ਕੇ ਉਹਨਾਂ ਦੀ ਗੱਲ ਸੁਣਿਆ। ਤੇ ਐਂ ਵੀ ਮੈਂ ਤੁਹਾਨੂੰ ਹੋਰ ਵੀ ਕੋਈ ਦੱਸਣਾ ਚਾਹੁੰਦਾ, ਸਾਡੇ ਪੋਲੀਟੀਕਲ ਲਿੰਕ ਆ ਜਾਂ ਜਾਂ ਸਾਡੇ ਕੋਲ ਕੋਈ ਅਹੁਦੇਦਾਰ ਆ, ਬਟ ਮੈਂ ਵਲੋਗ 'ਚ ਬਾਹਲੀ ਗੱਲ ਨਹੀਂ ਕਰਨਾ ਚਾਹੁੰਦਾ ਹੈ ਨਾ, ਪਰ ਜਿੰਨੇ ਜੋਗੇ ਅਸੀਂ ਹੈਗੇ ਆਪਾਂ ਉਹਦਾ ਕੰਮ ਕਰਾਈ ਜਾਂਦੇ ਹਾਂ ਹੈ ਨਾ। ਤੇ ਇਹਦੇ ਵਿੱਚ ਇੱਕ ਤਾਂ ਸਾਹਮਣੇ ਵਾਲੀ ਗਲੀ ਬਣਨ ਵਾਲੀ ਆ ਤੇ ਇੱਕ ਇੱਦੋਂ ਉਲਟ ਇੱਕ ਗਲੀ ਉਹ ਬਣਨ ਵਾਲੀ ਆ। ਇਹਦੇ ਵਿੱਚ ਅਸੀਂ ਇਹ ਰਾਏ ਕਰ ਰਹੇ ਸੀਗੇ ਵੀ ਭਾਈ ਵੀ ਜਿਹੜੀ ਤੁਸੀਂ ਗਲੀ ਜਿੰਨੇ ਫੁੱਟੀ ਹੈਗੀ ਸਾਨੂੰ ਉਹ ਡਿਸਾਈਡ ਕਰਕੇ ਦੱਸ ਦਿਓ ਵੀ ਇਹ ਗਲੀ ਕਿੰਨੇ ਫੁੱਟੀ ਆ, ਤੇ ਜੇ ਤੁਸੀਂ ਗਲੀ ਵਧਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਦੀ ਖੇਤ ਵਾਲੇ ਨਾਲ ਗੱਲ ਕਰ ਲਓ ਤੇ ਆਪਾਂ ਉਹ ਗਲੀ ਵੱਡੀ ਕਰ ਦਾਂਗੇ। ਇਹਦੇ ਵਿੱਚ ਕੀ ਹੋਇਆ ਸੀ ਜੀ, ਮੈਂ ਫਿਰ ਇੱਕ ਨਾਲ ਦੇ ਖੇਤ ਵਾਲੇ ਨੂੰ, ਉਹ ਬੰਦਾ ਕੈਨੇਡਾ ਇੰਗਲੈਂਡ ਦੇ ਵਿੱਚ ਹੈ ਜੀ, ਉਹਦੇ ਨਾਲ ਮੇਰੀ ਗੱਲ ਹੋ ਗਈ ਸੀ। ਉਹ ਇਹ ਗਲੀ ਸੋਲਾਂ ਫੁੱਟੀ, ਉਹ ਕਹਿੰਦਾ ਬਾਈ ਕੋਈ ਗੱਲ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ, ਇਹ ਗਲੀ ਵੀਹ ਫੁੱਟੀ ਕਰ ਦਿਓ। ਤੇ ਇਹ ਬਹੁਤ ਵਧੀਆ ਖੁਸ਼ੀ ਵਾਲੀ ਗੱਲ ਆ ਵੀ ਇਹ ਗਲੀ ਵੀਹ ਫੁੱਟ ਹੋਣ ਜਾ ਰਹੀ ਹੈ ਜੀ। ਇਸ ਤੋਂ ਬਾਅਦ ਜੀ ਫਿਰ ਆਪਾਂ ਕੰਮ 'ਤੇ ਆ ਗਏ ਸੀ ਤੇ ਪਰਸ਼ਨ ਸਫਾਈ ਵਗੈਰਾ ਸਾਰੀ ਕਰ ਰਿਹਾ ਸੀਗਾ ਤੇ ਵਾਸ਼ਰੂਮ ਦੀ ਸਫਾਈ ਇਹਨੇ ਸਾਰੀ ਨੱਕੀ ਕਰਤੀ ਸੀਗੀ। ਤੇ ਕੰਮ ਸਾਡਾ ਤਕਰੀਬਨ ਤਕਰੀਬਨ ਕੰਪਲੀਟ ਬਸ ਹੋਣ ਹੀ ਵਾਲਾ, ਤੇ ਆਹ ਰਹਿ ਗਈ ਸੀ ਜਿਹੜੀ ਸਕਰਟਿੰਗ ਦੀ ਮੈਂ ਗੱਲ ਕਰਦਾ ਸੀਗਾ। ਤੇ ਇਸ ਤੋਂ ਬਾਅਦ ਜੀ ਗੁਰਜੰਟ ਸਿੰਘ ਕਹਿੰਦਾ ਮੈਂ ਭਰਦਾ ਪ੍ਰੋਕਸੀ। ਮੈਂ ਕਿਹਾ ਚੱਕ ਦੇਗਾ ਫੱਟੇ, ਕਹਿੰਦਾ ਬਾਈ ਵੇਖੀ ਜਾ ਤੂੰ, ਆਹ ਬਣ ਗਈ ਪ੍ਰੋਕਸੀ ਆਪਣੀ ਤੇ ਚੱਕ ਦਾਂਗੇ ਫੱਟੇ। ਮੈਂ ਕਿਹਾ ਮਿੱਤਰਾ ਆਹ ਕਿਹੋ ਜਿਹੀ ਲੱਗੀ ਜਾਂਦੀ ਆ, ਹੱਸਣ ਲੱਗ ਗਿਆ, ਕਹਿੰਦਾ ਇਹ ਤਾਂ ਬਾਈ ਜਿਵੇਂ ਕਾਲਾ ਦੇਸੀ ਘਿਓ ਹੁੰਦਾ ਐ ਲੱਗਦੀ ਆ। ਤੇ ਮੈਂ ਕਿਹਾ ਚੱਕ ਦੇਗਾ, ਕਹਿੰਦਾ ਬੇਫਿਕਰ ਹੈ ਤਾਂ ਤੂੰ ਘੰਟੇ 'ਚ ਬਾਈ ਆਠੇ ਪਾ ਤੇ ਜਾਣ। ਤੇ ਇਹਦੇ ਵਿੱਚ ਯਾਨੀ ਕਿ ਫਿਰ ਜਾਂਦੇ ਸਾਰੀ ਪ੍ਰੋਕਸੀ ਵਗੈਰਾ ਫਿਲ ਸਾਰੀ ਓਕੇ ਰਿਪੋਰਟ ਕਰਤੀ ਸੀ ਤੇ ਸਭ ਇਧਰ ਪਰਸਨ ਵੀ ਆਪਣੇ ਸਨਸ ਜਿਹੜਾ ਚੱਕਣ ਲੱਗਾ ਸੀ। ਇਸ ਤੋਂ ਬਾਅਦ ਜੀ ਫੇਰ ਆਪਾਂ ਆ ਗਏ ਸੀ ਜੀ। ਲੋ ਜੀ, ਫਿਰ ਇਸ ਤੋਂ ਬਾਅਦ ਆਪਾਂ ਆ ਗਏ ਸੀਗੇ ਪੀਜ਼ਾ ਖਾਣ।
ਹੁਣ ਨੂੰ ਤਾਂ ਆਪਣਾ ਚੱਪਲਾਂ ਲੈ ਆਉਂਦੇ ਜਾ ਕੇ ਆਪਾਂ।
ਤੇ ਦੱਸ ਵੀ ਪੁੱਛਣ ਵਾਲਾ ਵੀ ਲੱਤ ਦੀ ਦੁੱਖ ਦੀ ਸਰਦਾ ਨਹੀਂ ਸੀ ਪੀਜ਼ੇ ਖਾਦੇ ਬਿਨਾ ਹੈ,
ਲੈ ਕੇ ਆਈਏ ਇਹਨਾਂ ਨੂੰ ਬਿਠਾ ਕੇ ਇੱਥੇ। ਇੱਕੀ ਦਿਨਾਂ ਬਾਅਦ ਨਿਕਲੀ ਆ ਮੈਂ ਘਰੋਂ, ਇੱਕੀ ਦਿਨਾਂ ਬਾਅਦ।
ਵੀ ਸ- ਸਰਦਾ ਨਹੀਂ ਸੀਗਾ ਹੈ। ਆਹ ਵੇਖ ਲਓ, ਲੈ ਬਾਈ ਆਹ ਦੇਖ ਲਓ।
ਜਾਪੇ ਜਾਪੇ ਵਾਲੀਆਂ ਲੇਡੀਜ਼ ਵੀ ਟਾਈਮ ਨਾਲ ਬਾਹਰ ਆ ਜਾਂਦੀਆਂ, ਉਹ ਵੀ ਤੇਰਵਾਂ ਕਰ ਦਿੰਦੀਆਂ। ਮੈਨੂੰ ਇੱਕੀ ਦਿਨਾਂ ਤੋਂ ਲੈ ਕੇ ਆਂਦਾ ਤੁਸੀਂ ਬਾਜ਼ਾਰ।
ਤੈਨੂੰ ਹੈ
ਦੀਵਾਲੀ ਵਾਲੇ ਦਿਨ, ਦੀਵਾਲੀ ਵਾਲੇ ਦਿਨ ਆਈ ਸੀਗੇ। ਉਹ ਵੀ ਉਦਣ ਬਾਬੇ ਨਾਲ ਦੇ ਕੱਪੜੇ ਬਣਾਉਣੇ ਸੀ ਤਾਂ ਕਰਕੇ।
ਸਾਨੂੰ। ਹੂੰ
ਵੈਸੇ ਤਾਂ ਮੈਂ ਦਵਾਈ ਤੇ ਚੱਪਲਾਂ ਲੈਣ ਆਈ ਸੀਗੀ।
ਡੈਡੀ, ਆ ਦੇਖੋ ਫੁੱਲ।
ਆਹ ਫੁੱਲ ਦੱਸੋ ਕਿੱਡੇ ਸੋਹਣੇ ਆ, ਕਿਆ ਬਾਤ ਹੈ ਯਾਰ, ਆਹ ਬਹੁਤ ਸੋਹਣੇ ਫੁੱਲ ਹਨ ਸਰਵੇ।
ਹੂੰ।
ਤੇ ਅੱਜ ਸਾਰਾ ਦਿਨ ਕੰਮ ਹੀ ਸੀਗਾ ਚਾਰੇ ਪਾਸੇ। ਤੇ ਫਿਰ ਇਹ ਤੋਂ ਬਾਅਦ ਇਹ ਕਹਿੰਦੇ ਵੀ ਮੈਂ ਅੱਜ ਪੀਜ਼ਾ ਖਾਣਾ। ਪਹਿਲਾਂ ਸਾਡਾ ਰੋਟੀ ਦਾ ਪਲਾਨ ਸੀਗਾ, ਫਿਰ ਇਹ ਕਹਿੰਦੇ ਪੀਜ਼ਾ ਖਾਣਾ।
ਪਲਾਨ ਇਕੱਲਾ ਚੱਪਲਾਂ ਦਾ ਤੇ ਸਮਾਨ ਦਾ ਸੀਗਾ।
ਪੀਜ਼ਾ ਨਹੀਂ ਸੀਗਾ।
ਨਹੀਂ,
ਹਾਂ ਮਾਣੂ, ਹਾਂ ਮਾਣੂ ਨੇ ਖੁਦ ਕਿਹਾ ਮੈਂ ਪੀਜ਼ਾ।
ਪੀ ਪੀ ਪੀਜੇ ਦਾ ਪਲਾਨ ਤਾਂ ਗੱਡੀ 'ਚ ਬਣਾ। ਤੁਸੀਂ ਪੁੱਛਿਆ ਵੀ ਕੁਛ ਖਾਣਾਗਾ, ਮੈਂ ਤਾਂ ਵੱਧ ਤੋਂ ਵੱਧ ਗੋਲ ਗੱਪੇ ਖਾ ਲੈਂਦੀ।
ਹੂੰ ਹੂੰ
ਫਿਰ ਜਵਾਕ ਕਹਿੰਦੇ ਅਸੀਂ ਪੀਜ਼ਾ ਖਾਣਾਗਾ।
ਤੁਸੀਂ ਕਿਹਾ ਸੀਗਾ।
ਮੇਰਾ ਇਰਾਦਾ ਸੀਗਾ ਰੋਟੀ ਦਾ।
ਹੂੰ ਚਲੋ ਆਉਂਦਾ ਪੀਜ਼ਾ।
ਆ ਦੇਖੋ ਡੈਡੀ, ਗੋਲ।
ਕਿਹੜਾ ਲਵਾਇਆ ਫਿਰ ਪੀਜ਼ਾ ਫਿਰ?
ਚੀਜ਼ ਲਵਰ।
ਚੀਜ਼ ਲਵਰ, ਚੀਜ਼ ਲਵਰ ਲਵਾਇਆ ਬਾਈ। ਅੱਜ ਮਾਣੂ ਕੀ ਤੂੰ ਫਿਰ ਕੀ ਖਾਏਗਾ? ਕੀ ਖਾਏਗਾ? ਪੀਜ਼ਾ। ਮਾਣਵ ਵੀ ਬਈ ਪੀਜ਼ਾ ਹੀ ਖਾਊਗਾ। ਸਾਡਾ ਫੇਵਰਟ ਚੀਜ਼ ਲਵਰ ਆ, ਸਾਨੂੰ ਵਧੀਆ ਲੱਗਦਾ ਗਾ। ਐਕਸਟਰਾ ਚੀਜ਼ ਹੋਵੇ ਫਿਰ ਮਜ਼ਾ ਆਉਂਦਾ ਹਨਾ। ਚਲੋ ਬਣੇ ਰਹੋ ਬਲੌਗ ਦੇ ਵਿੱਚ, ਆਉਂਦੀ ਆ ਫਿਰ ਦੇਖਦੇ ਆ ਕਿਵੇਂ ਬਣਦਾ। ਅਸੀਂ ਉਹ ਪੀਜ਼ਾ ਵਾਲੇ ਆਏ ਸੀਗੇ ਉਦੋਂ ਠੰਡਾ ਹੀ ਹੈ ਨੀਗਾ। ਹੁਣ ਦੁਕਾਨ ਤੋਂ ਲੈਣ ਚੱਲੇ ਆ ਸਪੈਸ਼ਲ। ਮਿਲ ਜੂ ਮਾਣੋ ਇੱਥੋਂ?
ਸ਼ਾਇਦ ਮਿਲ ਜੂ।
ਮਿਲਣਾ ਚਾਹੀਦਾ, ਮਿਲ ਜੂਗਾ।
ਨਹੀਂ ਤਾਂ ਇੱਥੋਂ ਮਿਲ ਜੂ।
ਉਹ ਪੁੱਛਦੇ ਆ, ਉਹ ਦੁਕਾਨ ਤੋਂ ਮਿਲਣਾ ਚਾਹੀਦਾ।
ਉੱਥੇ ਵੀ ਹੈਗੇ।
ਚੱਲ ਕੋਸ਼ਿਸ਼ ਕਰਦੇ ਆ।
ਵੀਹ ਤੇ ਵੀਹ ਤੀਹ ਤੇ ਆ ਵੀ ਵੀਹ।
ਕਿੰਨੇ ਹੋ ਗਏ?
ਚਾਲੀ ਹੋ ਗਏ।
ਹੂੰ, ਸੋ ਲਓ ਵੀ ਮਿਲ ਗਏ ਸਾਨੂੰ। ਕਿ ਚੱਲਿਆ ਅੱਗੇ ਆ ਤੇ ਆਪਾਂ ਅੱਗੇ ਆ। ਪਹੁੰਚ ਪਹੁੰਚ ਕੇ ਨਾ ਲੈ ਸਾਡੇ ਮਗਰੋਂ ਪਹਿਲਾਂ ਹੀ ਪੀਜ਼ਾ ਮੰਗਾਈ ਬੈਠੇ ਆ।
ਕੋਲਡ ਡਰਿੰਕ ਲੈਣ ਚਲੇ ਗਏ।
ਸਾਡੇ ਮਗਰੋਂ ਪਹਿਲਾਂ ਹੀ ਪੀਜ਼ਾ ਲਵੇ ਬੈਠਿਆ ਸੀ, ਮਾੜਾ ਕੋਲਡ ਡਰਿੰਕ ਮਿੰਟੋ ਮਿੰਟ ਜੀ ਲਿਆਏ।
ਸਾਨੂੰ ਪਤਾ ਹੀ ਨਹੀਂ ਚੱਲਿਆ।
ਲਓ ਆਹ ਵੇਖੋ।
ਸਾਨੂੰ ਪਤਾ ਹੀ ਨਹੀਂ ਚੱਲਿਆ ਕਿਵੇਂ ਲੈ ਕੇ ਆਏ ਆ, ਕਿਵੇਂ ਲੈ ਕੇ ਆਏ ਆ।
ਹੈਂ,
ਆਪ ਹੀ ਰੱਖ ਲਈ ਸਾਡੇ ਕੋਲ।
ਕਿਵੇਂ ਵਧੀਆ?
ਖਾ ਕੇ ਦੇਖਦੀ ਹਾਂ, ਤਾਂ ਮੇਰਾ ਜੀ ਤਾਂ ਨਹੀਂ ਕਰਦਾ ਵੈਸੇ।
ਚਲੋ ਕੋਈ ਨਹੀਂ, ਦੇਖਦੇ ਹਾਂ ਆਪਾਂ। ਕਿਹੜਾ ਵੀ ਚੈੱਕ ਕਰਦੇ ਹਾਂ ਅਸੀਂ, ਮੈਂ ਤੇ ਟੈਸਟ ਵਗੈਰਾ ਚੈੱਕ ਕਰਦੇ ਹਾਂ, ਫਿਰ ਦੇਖਦੇ ਹਾਂ ਕਿਵੇਂ ਲੱਗਦਾ।
ਮੰਮੀ
ਸੋ ਦੱਸ ਕੇ ਬਣਿਆ,
ਬਸ ਠੀਕ ਹੀ ਆ, ਮੈਂ ਖਾਧਾ ਨਹੀਂ ਹੈਗਾ ਹਜੇ।
ਅੰਗੀ ਉਧਰ ਪਾਓ ਦੇ
ਟੈਸਟ ਕਰਕੇ ਦੱਸ ਫਿਰ।
ਨਾ ਪਾਉਣਾ ਨਹੀਂ ਤੂੰ?
ਰੁਕੋ ਡੈਡੀ, ਮਾਂ ਮੰਮੀ।
ਕਿਆ ਪੀਜ਼ਾ ਬਈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਇੱਥੇ ਫੋਨ 'ਚ ਪੈਣਾ।
ਨਾਲ ਬਾਈ ਜੀ ਆ ਲਿਆਂਦੀ ਆਪਾਂ ਪੈਪਸੀ। ਰੀ ਦੇਖ, ਰੀ ਤੇ ਰੀਤ ਕਿਵੇਂ ਖਾਂਦੀ ਆ। ਘਰੇ ਤਾਂ ਬੁਰਕੀ ਮੂੰਹ 'ਚ ਪੈਂਦੀ ਨੀ, ਦੇਖ ਕਿਵੇਂ ਨੱਪਦੀ ਆ ਕੰਮ।
ਮੈਂ ਟੇਸਟ ਕਰਕੇ ਦੱਸਦੀ ਹਾਂ ਤੁਹਾਨੂੰ।
ਹਾਂ, ਪਰ ਟੇਸਟ ਕਰਕੇ ਦੱਸ ਕਿਵੇਂ ਲੱਗਿਆ।
ਮੰਮਾ, ਮੰਮਾ, ਉਹ ਦਿਓ,
ਗਰਮ ਬੜਾ ਵਾ ਜੇ।
ਗਮ ਚੀਜ਼ ਘੈਂਟ ਨਾ।
ਉਹ ਦਿਓ।
ਠੀਕ ਹੈ,
ਹਲੇ
ਜੋ ਜੋ ਸਾਡਾ ਵੀ ਵਲੌਗ ਦੇਖ ਰਿਹਾ, ਆ ਜਾਓ ਸਾਰੇ, ਆ ਜਾਓ ਪੀਜ਼ਾ ਖਾ ਲਓ।
ਆਪੇ ਮਾਨਵ, ਮਾਨਵ।
ਘੈਂਟ ਆ,
ਘੈਂਟ ਆ ਬਈ ਓਏ,
ਲੱਗ ਰਿਹਾ ਘੈਂਟ। ਖਣੀ ਮੈਂ ਬਹੁਤ ਟਾਈਮ ਬਾਅਦ ਖਾਧਾ, ਮੈਨੂੰ ਲੱਗਦਾ ਮੈਨੂੰ ਹੋ ਗਏ ਛੇ ਮਹੀਨੇ ਖਾਧੇ ਨੂੰ।
ਛੇ ਮਹੀਨੇ ਪੀਜ਼ਾ।
ਯਸ,
ਹਾਂ, ਛੇ ਮਹੀਨੇ ਨੇ। ਆ ਵੇਖੋ, ਇੱਕ ਇੱਕ ਤਾਂ ਪੈਂਟ ਮਹੀਨੇ, ਇੱਕ ਤਾਂ ਪੈਂਟ ਖਾਧਾ ਹੈਗਾ ਤੁਸੀਂ ਖਾਧਾ ਤਾਂ।
ਤਿੰਨ ਮਹੀਨੇ, ਤਿੰਨ ਮਹੀਨੇ। ਕਦੋਂ ਕਦੋਂ
ਮੈਨੂੰ ਪਤਾ ਉਦੋਂ ਜਦੋਂ ਅਸੀਂ ਉਧਰ ਪੀਜ਼ਾ ਖਾਣਾ ਸੀ, ਉਹ ਤਾਂ ਖਾਧਾ।
ਤੁਸੀਂ ਲੈ ਕੇ ਆਏ ਸੀ ਘਰੇ? ਤੂੰ ਤੇ ਵਿੱਕੀ ਮਾਮਾ ਗਏ ਸੀਗੇ ਖਾਣ।
ਚਲੋ ਮਾਂ ਪੁੱਤ ਬਾਈ ਲੜੀ ਜਾਂਦੇ ਆ, ਕਹਿੰਦੇ ਵੀ ਇਹ ਆਂਦੀ ਮੈਂ ਛੇ ਮਹੀਨੇ ਹੋ ਗਏ ਖਾਧੇ ਨੂੰ। ਮਾਣੋ ਕਹਿੰਦਾ ਵਿੱਕੀ ਮਾਮਾ ਜਦੋਂ ਪਿੰਡ ਗਏ ਸੀ ਉਹ ਲੈ ਕੇ ਆਇਆ ਸੀਗਾ, ਪਰ ਸਹੀ ਹੈ ਲਿਆ ਹੋਊ ਬਾਈ। ਚਲੋ ਪਰ ਟੇਸਟ ਹੋ ਜਾਂ ਨਹੀਂ ਹੋਊਗਾ।
ਸਹੀ ਆ।
ਨਹੀਂ ਲੈ ਕੇ ਨਹੀਂ ਆਂਦਾ ਸੀ, ਇਹ ਖਾਣ ਗਏ ਸੀਗੇ।
ਹੂੰ ਚਲੋ ਲੈ ਵੀ ਮੈਂ ਵੀ ਖਾਣਾ ਫਿਰ, ਤੇ ਦੇਖਦੇ ਹਾਂ ਕਿਵੇਂ ਲੱਗਿਆ। ਤੇ ਮੇਰਾ ਸਮਾਨ ਬਾਈ
ਸੌਸ ਔਰਗੈਨੋ ਘੱਟ ਆ, ਚਿੱਲੀ ਫਲੈਕਸ ਜ਼ਿਆਦਾ ਪਈਆਂ ਗਾ।
ਹੁਣ ਲਾਲ ਨਹੀਂ ਹੁੰਦੀ ਹੈਗੀ ਮੈਨੂੰ
ਉਹਨਾਂ ਕਹ ਚਿੱਲੀ ਫਲੈਕਸ ਸਾਨੂੰ ਚਾਹੀਦੀਆਂ ਨਹੀਂ, ਔਰਗੈਨੋ ਦੇ ਦੇ। ਜਮਨ ਔਰਗੈਨੋ ਲਿਆ।
ਹੋਰ ਕਹਿਣਾ
ਜੰਮ ਬਾਬਾ ਜੰਮ
ਆ ਆ ਇੱਥੇ ਰੱਖ ਲਈਏ।
ਆ ਮੇਰਾ ਮਹਿੰਦੀ ਪੀਜ਼ਾ ਚੱਕ ਕੇ ਮਾਂ ਦੇ ਸ਼ੇਰ, ਮੈਂ ਤਾਂ ਪੁੱਛਿਆ ਤੱਕ ਨਹੀਂ।
ਹਾਂ, ਸਾਰੇ ਤੁਸੀਂ ਖਾਦੇ, ਮੈਂ ਮੂਹਰੇ ਰੱਖਿਆ ਨਹੀਂ ਸੀਗਾ।
ਖਾ ਕੇ ਨਾ ਪੀਜ਼ਾ ਇਹਨਾਂ ਨੂੰ ਮਾਣੋ ਖਾ ਕੇ ਪੀਜ਼ਾ ਨੀਂਦ ਆਉਣ ਲੱਗ ਗਈ ਇਹਨਾਂ ਨੂੰ।
ਚੱਲ ਕੋਈ ਨਾ, ਫਿਰ ਕੀ ਆ। ਉਹ ਵੇਲਾ ਖਾਈ ਜਾਂਦਾ ਗਾ
ਇਹ ਇੱਕ ਇੱਕ ਚੀਜ਼ ਨੋਟ ਕਰੋ ਵੀ ਮਾਨਵ ਤਾਂ ਮਤਲਬ ਪੈ ਕੇ ਖਾਊ ਪੀਜ਼ਾ ਨਾ। ਮੈਂ ਕਹਿੰਦਾ ਮਾਨਵ ਤਾਂ ਮਤਲਬ ਪੀਜ਼ਾ ਪੈ ਕੇ ਖਾਊ ਹਨਾ, ਹੈਂ ਲਟ ਕੇ, ਇਹ ਲਟ ਕੇ ਪੀਜ਼ਾ ਭਲਾ ਖਾਂਦਾ।
ਲੈਟ ਕੇ, ਪੂਰਾ ਪੂਰਾ ਲੈਟ ਕੇ।
ਰੀਤ ਤਾਂ ਨੀਂਦ ਆਉਣ ਲੱਗ ਗਈ, ਮੈਂ ਤਾਂ ਸੌਂਗੀ ਤੂੰ।
ਚਲੋ ਚੱਲੀਏ, ਮੇਰਾ ਤਾਂ ਸਿਰ ਦੁਖੀ ਜਾਂਦਾ।
ਚਲੋ ਵੀ ਆਪਾਂ ਚੱਲਦੇ ਹਾਂ। ਤੇ ਸਰਬੀ ਕਹਿੰਦੀ ਮੈਂ ਖਾਣਾ ਬਰਗਰ ਹੋਰ।
ਮੈਨੂੰ ਤਾਂ ਆਹ ਪੀਜ਼ਾ ਨਹੀਂ ਸਵਾਦ ਲੱਗਿਆ। ਫਿਰ ਮੈਂ
ਇਹ ਨਹੀਂ, ਇਹ ਨਹੀਂ ਰੱਜਦੀ ਮੇਰੇ ਹਿਸਾਬ ਨਾਲ। ਚੱਲ
ਰੱਜਦੀ ਨਹੀਂ ਗੀ, ਮੈਂ ਖਾਧਾ ਨਹੀਂ ਹੈਗਾ ਕਿ ਪੀਜ਼ਾ ਚੱਜ ਨਾਲ। ਮੇਰਾ ਜੀ ਨਹੀਂ ਕਰਦਾ ਗਾ, ਮੈਂ ਇਹਨੂੰ ਹੋਰ ਹੀ ਹੋਈ ਜਾਂਦਾ ਇਹਨੂੰ ਖਾ ਕੇ ਤਾਂ।
ਚੱਲ ਕੋਈ ਨਹੀਂ, ਚਲੋ ਚੱਲਦੇ ਹਾਂ ਫਿਰ ਆਪਾਂ ਉੱਥੇ ਵੇਖਣਾ ਕੀ ਖਾਣ ਨੂੰ ਮਿਲਦਾ। ਵੈਸੇ ਟਾਈਮ ਬਹੁਤ ਹੋ ਗਿਆ, ਰੇਹੜੀਆਂ ਸਾਰੀਆਂ।
ਮੈਨੂੰ ਤਾਂ ਲੱਗਦਾ ਨਹੀਂ ਕਿ ਤੂੰ ਸਾਰਾ ਕੁਝ ਬੰਦ ਕਰਾ ਕੇ ਫੇਰ ਹੀ ਇੱਥੋਂ ਹਿੱਲਣਾ ਵਾ।
ਚੱਲ ਕੋਈ ਨਾ, ਦੇਖਦੇ ਹਾਂ। Okay okay.
ਬੈਟਰੀ ਲੋ।
ਯਾਰ ਇੰਨਾ ਕੁਝ ਬਣਿਆ ਹਾਂ ਕਿ ਰੇੜੀਆਂ ਰੂੜੀਆਂ ਜਿਹੀਆਂ ਲੱਗਣ ਲੱਗ ਗਈਆਂ।
ਲਓ ਵੀ ਸਰਬੀ ਨੇ ਕੋਣਾ ਕੋਲ ਖਾਣਾ ਸੀ ਤੇ ਸਾਰਾ ਬਾਜ਼ਾਰ ਬੰਦ ਆ।
ਮੈਂ ਤਾਂ ਆਈ ਬਹੁਤ ਟਾਈਮ ਬਾਅਦ।
ਆਹ ਕੀ ਕੀ ਚੀਜ਼ ਹੈ ਇੱਥੇ?
ਬਾਲਾ ਜੀ ਛੋਲੇ ਭਟੂਰੇ। ਅੱਛਾ ਉਹ ਆ ਭਾਈ ਬਾਲਾ ਜੀ ਛੋਲੇ ਭਟੂਰੇ ਜਿਹੜੇ ਫੇਸਬੁੱਕ ਤੇ ਫੇਮਸ ਜਿਹੇ ਹੁੰਦੇ ਹੁੰਦੇ ਆ।
ਕੀ ਚੀਜ਼? ਹਾਂ ਅੱਛਾ,
ਇਹਨਾਂ ਕੋਲੇ ਚੱਲ ਕੇ ਵੇਖੀਏ ਕੀ ਕੁਛ ਆ।
ਆਇਆ ਨਹੀਂ ਬਾਬਾ ਆਇਆ ਹੋਇਆ।
ਜਿਹੜੇ ਉਹ
ਆਇਆ ਕਾਕਾ, ਸੂਪ ਪੀ ਲਾ ਓਏ। ਰੀਤ ਕਿੱਥੇ ਆ? ਸੂਪ ਪੀਣਾ? ਇੱਥੇ ਜੇ ਹੁਣ ਆ ਗਏ ਆਪਾਂ ਸੂਪ ਪੀਣ ਪਾਵਾਂਗੇ।
ਅੱਜ ਫੇਰ ਵੀਡੀਓ ਪਾਤੀ ਮੈਂ।
ਹੁਣ ਆਪਾਂ ਘਰੇ ਜਾ ਕੇ ਬਸ ਓਕੇ ਕਰਾਂਗੇ।
ਉਹ ਟੱਠਾ
ਫਿਲਹਾਲ ਅਸੀਂ ਰੀਤ ਤੇ ਮਾਨਵ ਤੇ ਮੈਂ ਸੂਪ ਪੀਣੇ ਆ ਤੇ ਮੰਮੀ ਨੇ ਉਹ ਖਾ ਲਿਆ ਸੀ ਤੇ ਬਰਗਰ। ਹਾਂ
ਟੱਠਾ, ਮੇਰੀ ਲਾਲ ਨਿੱਕਰ ਪਾਈ ਹੋਈ ਆ।
ਕੀ ਆ?
ਥੋੜਾ ਜਿਹਾ ਖਾਣਾ।
ਜਿੰਨਾ ਖਾਣਾ ਖਾ ਲਾ, ਬਾਕੀ ਬੰਦੇ ਦੇ।
ਜਿਹੜੀ ਇਹ ਚੱਠਾ,
ਹਾਂ ਪੁੱਤ, ਚਲੋ ਮਿਲਦੇ ਆਪਾਂ ਘਰੇ ਜਾ ਕੇ, ਠੀਕ ਆ?
ਮੇਰੀ ਲਾਲ ਨਿੱਕਰ ਪਾਈ ਹੋਈ ਆ, ਨਹੀਂ ਤੇ ਮੇਰੇ ਪਿੱਛੇ ਡੈਡੀ ਟੱਠਾ ਆ ਗਿਆ ਲੋਕ ਦੇ।
ਓਕੇ।
ਹੈ। ਚਲੋ
ਲਓ ਜੀ, ਆਪਾਂ ਹੁਣ ਆ ਗਏ ਸੀ ਘਰੇ ਤੇ ਇੱਧਰ ਦੇਖੋ ਸਾਡਾ ਪਿੰਕੂ, ਵੇਖੋ ਲੱਛਣ ਕਰਦਾ
ਪਿੰਕੂ, ਪਿੰਕੂ ਨੇ ਚਪੇੜੇ ਖਾਣੇ ਆ।
ਹੈ।
ਪਿੰਕੂ ਨੇ ਖਾਣੇ ਚਪੇੜੇ।
ਹਾਂ, ਇਹਨੇ ਖਾਣੇ ਚਪੇੜੇ।
ਨਹੀਂ, ਤੂੰ ਮੱਕੀ ਦਾ ਆਟਾ ਖਾਂਦਾ ਸੀ। ਮੱਕੀ ਦਾ ਆਟਾ, ਮੱਕੀ ਦੇ ਆਟੇ 'ਚ ਕੀ ਹੈ ਤੇਰੇ? ਹੈ ਕੀ ਹੈ ਮੱਕੀ ਦੇ ਆਟੇ 'ਚ? ਸਾਰਾ ਮੱਕੀ ਦਾ ਆਟਾ ਖਾ ਲਿਆ ਤੇਰੇ ਮੈਂ ਮੁੱਛਾਂ ਹੀ ਨਾ ਪੱਟ ਦੇਣੀਆਂ ਤੇਰੀਆਂ ਮੈਂ।
ਹਮ, ਤੇ ਇੱਧਰੋਂ ਮੈਂ ਆਪਣਾ ਅਹ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਭੁੱਲ ਗਿਆ, ਮੈਂ ਫੋਨ ਨਾ ਆਹ ਦੇਖ ਸ਼ਕਲ ਦਿਸੀ ਜਾਂਦੀ ਹੈ।
ਨਹੀਂ, ਇਹ ਇਹਨੂੰ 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 ਮਾੜੀ ਜਿਹੀ ਇਹਦੀ ਸ਼ਕਲ ਦਿਖਾਈ ਇਹਦੀ ਮਾੜੀ ਜੀ। ਇਹ ਇਹਦੀ ਸ਼ਕਲ, ਇਹਨੇ ਮੱਕੀ ਦਾ ਆਟਾ ਖਾਧਾ ਇਹਨੇ।
ਹੈ ਓਏ
ਇਹਨੂੰ ਪੁੱਛ ਇਹਨੂੰ ਮੱਕੀ ਦਾ ਆਟਾ। ਤੂੰ ਸਰੋਂ ਦਾ ਸਾਗ ਬਣਾਇਆ ਅੰਦਰ ਹੈ? ਕੱਸੀ ਬਣਾਇਆ ਮੈਨੂੰ
ਆਨੇ ਜਾਗਦੇ ਦੇ
ਲਾ ਦੇ ਗਾਟਾ ਇਹਦਾ।
ਚਾ ਕਿੱਧਰ ਓਏ। ਤੇ ਸੱਚ ਮੈਂ ਤੁਹਾਨੂੰ ਗੱਲ ਦੱਸਣਾ ਭੁੱਲ ਗਿਆ ਵੀ ਮੈਂ ਨਾ ਉਹ ਮੋਬਾਈਲ ਚੇਂਜ ਕਰਤਾ ਤੇ ਉਹਦੀ ਵੀਡੀਓ ਵੀ ਮੈਂ ਬਣਾਉਂਗਾ।
ਆਈ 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 ਆਈ
ਪਹਿਲਾਂ ਮੈਂ ਕਿਹਾ ਸੀ ਮੈਂ ਪਿੰਕੂ ਦੀ ਵੀਡੀਓ ਬਣਾਉਂਗਾ, ਫਿਰ ਵੀ ਟਾਈਮ ਲੱਗਿਆ ਤੇ ਮੈਂ ਉਹ ਫੋਨ ਚੇਂਜ ਕਰਿਆ।
ਆਈ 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 ਆਈ। ਇਹ ਸੌਂ ਗਿਆ। ਨੰਨੀ ਕਰਦਾ, ਨੰਨੀ ਕਰਦਾ ਮੁੰਡਾ ਸਾਡਾ, ਨੰਨੀ ਕਰਦਾ।
ਫੋਨ ਮੈਂ ਕਿਹੜਾ ਲੈ ਕੇ ਆਇਆ ਉਹਦੀ ਮੈਂ ਵੀਡੀਓ ਜਲਦ ਬਣਾਉਂਗਾ।
ਦੇਖ, ਦੇਖੋ ਇੱਧਰ ਦੇਖ, ਆ ਦੇਖੀ ਦੇਖੀ ਇੱਧਰ ਦੇਖ ਲੈ,
ਹੁਣ ਮੈਂ ਆਪਣਾ ਕਰ ਰਿਹਾ ਸੀਗਾ ਜਿਹੜਾ ਸੀ ਮੋਬਾਈਲ, ਦੇਖ ਦੇਖ ਵਾਲਾ ਖੇਡਦਾ ਜਿਹੜਾ ਮੰਨ ਲਓ ਮੈਂ ਦੋ ਮਿੰਟ
ਵੇਖੀ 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 ਇੱਧਰ ਦੇਖ ਤਾਂ ਲੈ ਇੱਧਰ। ਵਾਲਾਂ ਨੂੰ ਮੈਂ ਪੱਟਤਾ ਇਹਨੇ ਇਹਨੇ ਵਾਲਾਂ ਨੂੰ।
ਜਿਹੜਾ ਦੂਸਰਾ ਮੋਬਾਈਲ ਸੀ ਮੈਂ ਵੇਚਤਾ ਤੇ ਸਾਰੇ ਕੁਝ ਵੀਡੀਓ ਉਹਦੇ ਵਿੱਚ ਪਈਆਂ, ਉਹ ਹੁਣ ਮੈਂ ਇਹਦੇ ਵਿੱਚ ਸੁੱਟਣ ਲੱਗਿਆ ਸੀ ਮੋਬਾਈਲ ਦੇ ਵਿੱਚ। ਫਿਰ ਸੁਬਾਹ ਆਪਾਂ ਮਾਰਨਿੰਗ ਕਰਾਂਗੇ ਐਡੀਟਿੰਗ
ਨਹੀਂ ਆ ਆ ਮੇਰੇ ਇਹ ਮੇਰੇ ਵਾਲ ਕੰਘੀ ਕਰਦਾ।
ਤੇ ਬਲੌਗ ਦੀ ਆਪਾਂ ਕਰਦੇ ਇੱਥੇ ਸਮਾਪਤੀ, ਫਿਰ ਮਿਲਦੇ ਹਾਂ ਫਿਰ ਆਪਾਂ ਹੋਰ ਬਲੌਗ 'ਚ।
ਛੱਡ ਦੇ, ਛੱਡ ਦੇ।
ਅੱਜ ਸਾਡਾ ਪਿੰਕੂ ਚੈੱਕ ਕਰੋ, ਵੇਖੋ ਵੇਖੋ ਪਿੰਕੂ, ਲੈ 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 ਵਾਲਾ ਵਾਲਾ ਖੇਡਦਾ।
ਆਏ ਆਏ ਤਾਂ ਆਏ ਤਾਂ ਫਿਰ ਮੈਂ ਤਾਂ ਗਾਟਾ ਲਵਾਉਂਦਾ ਸੀ।
ਚਲੋ ਮਿਲਦੇ ਆ ਫਿਰ ਆਪਾਂ ਹੋਰ ਨਵੇਂ ਬਲੌਗ 'ਚ, ਤਦ ਤੱਕ ਸਾਰਿਆਂ ਨੂੰ bye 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 bye.
ਦੇਖੀ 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 ਇੱਧਰ।